ਤਾਂ ਪਹਿਲੀ ਗੱਲ ਤਾਂ ਆਪਾਂ ਇਹ ਸਮਝ ਲਈਏ ਵੀ ਜਿਹੜੀ ਚਰਬੀ ਹੈ ਉਹ ਖਾ ਕੇ ਚਰਬੀ ਨਹੀਂ ਬਣਦੀ ਤੁਹਾਡੇ ਸਰੀਰ 'ਚ।
ਅੱਛਾ।
ਸ਼ੂਗਰ ਹੈ ਜਿਹੜਾ ਮਿੱਠਾ ਹੈ, ਅਨਾਜ ਵੀ ਮਿੱਠਾ ਹੈ, ਕਾਰਬੋਹਾਈਡਰੇਟਸ ਨੇ, ਉਹ ਟੁੱਟ ਕੇ ਫੈਟ ਬਣਾਉਂਦੇ ਨੇ, ਉਹ ਜੰਮਦੀ ਹੈ ਅੰਦਰ ਚਰਬੀ ਵਾਂਗੂ।
ਹੂੰ ਹੂੰ
ਜਿੰਨੇ ਸਾਡੇ ਬਜ਼ੁਰਗ ਸੀਗੇ ਘਿਓ ਖਾਂਦੇ ਸੀ, ਉਹ ਮੱਖਣ ਖਾਂਦੇ ਸੀ, ਉਹ ਉਹਨਾਂ ਚੋਂ ਕਿੰਨਿਆਂ ਨੂੰ ਹਾਰਟ ਅਟੈਕ ਹੋਇਆ ਜੀ ਦੱਸਿਓ?
ਹੂੰ।
ਕਿੰਨਾ ਦੀ ਉਹਨਾਂ ਦੇ ਉਹ ਜੰਮੀ ਹੈ? ਜੰਮਦੀ ਹੈ ਸ਼ੂਗਰ, ਚੀਨੀ। ਘਿਓ ਜਿਹੜਾ ਹੈਗਾ ਇਹ ਸਾਨੂੰ ਰੋਜ਼ ਦਾ 25 ਤੋਂ 30 ਗ੍ਰਾਮ ਤਾਂ ਮਿਨੀਮਮ, ਮਤਲਬ ਤੁਹਾਨੂੰ ਵੈਸੇ ਕੈਲਕੂਲੇਸ਼ਨ ਹੈ ਵੀ ਤੁਹਾਡਾ weight ਹੈ ਗੁਣਾ 0.5 ਦੇ ਨਾਲ ਗੁਣਾ ਕਰਕੇ ਉਨੇ ਗ੍ਰਾਮ ਖਾ ਲਓ, ਇੰਨੇ ਚੱਕਰ 'ਚ ਪੈਣ ਦੀ ਜ਼ਰੂਰਤ ਨਹੀਂ ਹੈਗੀ। ਤੁਹਾਡਾ LDL ਕਿੰਨਾ ਹੈ, HDL ਕਿੰਨਾ ਹੈ, VDL ਕਿੰਨਾ ਹੈ, ਟ੍ਰਾਈਗਲਾਈਸਰਾਈਡ ਕਿੰਨਾ, ਉਹ 4 3 ਲਹੂ ਚੋਂ ਨਾਪ ਦੂਗਾ ਮਿਕਦਾਰ। ਉਸ ਤੋਂ ਬਾਅਦ ਘਿਓ ਖਾਣਾ ਸ਼ੁਰੂ ਕਰ ਦਿਓ, ਮਹੀਨੇ ਬਾਅਦ ਫਿਰ ਟੈਸਟ ਕਰਾ ਲਓ। ਉਹ ਕਹਿੰਦਾ ਜਜਮਾਨਾ ਕਿੰਨੇ ਵਾਲ ਕਿੱਡੇ ਕਿੱਡੇ ਲੰਬੇ ਨੇ, ਉੱਥੇ ਹੀ ਆ ਜਾਣਗੇ ਤੁਹਾਡੇ ਸਾਹਮਣੇ।
ਪ੍ਰਚਾਰ ਕਰ ਅਰਬਾਂ ਖਰਬਾਂ ਦਾ ਰਿਫਾਈਂਡ ਤੇਲ ਘੀ ਵੇਚ ਗਏ ਲੋਕ, ਲੈ ਲੈ ਕੇ ਪਾਗਲ ਹੋ ਗਏ। ਉਹਦੇ ਦੇਸੀ ਘੀ ਮੈਂ ਤਾਂ ਕਹਿੰਦੇ ਬਹੁਤ ਚਰਬੀ ਹੈ, ਮਰਵਾ ਦੇਗਾ, ਰਿਫਾਈਂਡ ਖਾਓ।
ਰਿਫਾਈਨਡ ਮਰਵਾਉਂਦਾ ਤੁਹਾਨੂੰ, ਦੇਸੀ ਘਿਓ ਨਹੀਂ ਮਰਵਾਉਂਦਾ। ਜਿਹੜਾ ਮਿੱਠਾ ਉਹ ਜੰਮਦਾ ਚਰਬੀ ਵਾਂਗੂ, ਉਹ ਜੰਮਦਾ ਤੁਹਾਡੀਆਂ ਅੱਖਾਂ ਖਰਾਬ ਕਰਦਾ, ਕਿਡਨੀਆਂ ਨੂੰ ਖਰਾਬ ਕਰਦਾ। ਜਿਹੜਾ ਘਿਓ ਹੈ ਇਹ ਬਹੁਤ ਜ਼ਰੂਰੀ ਹੈ। ਜਦੋਂ ਤੁਸੀਂ ਅੱਜ ਦੀ ਹੁਣ ਲੇਟੈਸਟ ਡਾਕਟਰਾਂ ਦੀ ਸਟੱਡੀ ਪਤਾ ਕੀ ਹੈ ਤੁਹਾਨੂੰ, ਉਹ ਕਹਿੰਦੇ ਆ ਕਿ ਫੈਟ ਇਨਟੇਕ ਸ਼ੁਰੂ ਕਰੋ।
ਜੀ ਜੀ।
ਤਾਂ ਸਾਡੇ ਪੁਰਾਣੇ ਜਿਹੜੇ ਬਜ਼ੁਰਗ ਸੀਗੇ ਉਹ ਘਿਓ ਖਾਂਦੇ ਸੀ ਇੰਨਾ ਇੰਨਾ। ਜੇ ਤੁਸੀਂ ਬਿਮਾਰ ਹੋ, ਪਰਮਾਤਮਾ ਨਾ ਕਰੇ ਤੁਹਾਨੂੰ ਕਿਸੇ ਬਿਮਾਰੀ ਨੇ ਘੇਰਿਆ, ਤਾਂ ਇਹਦਾ ਸੇਵਨ ਕਰਨਾ ਬਹੁਤ ਜ਼ਰੂਰੀ ਹੈ। ਤੇ ਜੇ ਤੁਸੀਂ ਨਹੀਂ ਬਿਮਾਰ ਹੈਗੇ ਔਰ ਤੁਸੀਂ ਚਾਹੁੰਦੇ ਹੋ ਕਿ ਤੁਸੀਂ ਬਿਮਾਰ ਨਾ ਹੋ, ਤਾਂ ਵੀ ਇਹਦਾ ਜਿਹੜਾ ਸੇਵਨ ਹੈ ਉਹ ਬਹੁਤ ਜ਼ਿਆਦਾ ਜ਼ਰੂਰੀ ਹੈ, ਬਿਲਕੁਲ ਖਾਣੇ ਚਾਹੀਦੇ।
2-3 ਚਮਚੇ ਖਾਓ ਰੋਜ਼। ਲੈ ਵੀ ਅਫਰੀਕਾ ਵਰਗੇ ਨਜ਼ਾਰੇ ਦੇਖ ਰਹੇ punjab ਮਾ, ਬਹੁਤ ਕਮਾਲ ਕਾ ਉਰੇ ਜੰਗਲ ਹੈ, ਭਗਤਾਂ ਕਾ ਬਾਗ ਨਾਭੇ ਕੇ ਵਿੱਚ, ਤੇ ਰੂਹਾਂ ਨੂੰ ਬੜੀ ਸ਼ਾਂਤੀ ਮਿਲਾ ਉਰੇ। ਮੈਂ ਇੱਕ ਬਹੁਤ ਬੜੇ ਬੋਹੜ ਕੇ ਤਲੇ ਖੜਿਆ, ਬੋਹੜ ਹੈ ਕੁਛ ਹੋਰ ਹੈ ਜੋ ਬਾਬਾ ਬੋਹੜ। ਪਹਿਲਾਂ ਜਿਹੜੇ ਬਾਬੇ ਦੇ ਆਪਣੇ ਬੜੇ ਚੰਗਿਆੜੇ ਕੱਢ ਤੇ ਉਹਨਾਂ ਬੜੀਆਂ ਜਿਹੜੀਆਂ ਹੈਗੀਆਂ ਤੱਤ ਤੇ ਉਹਨਾਂ 'ਤੇ ਜ਼ਿੰਦਗੀ ਕੱਢੇ ਵੇ। ਤੇ ਅੱਜ ਕੱਲ੍ਹ ਨਵੀਂ ਸਾਇੰਸ ਆ ਗਈ ਹੈ, ਬਹੁਤ ਸਾਰੀਆਂ ਚੀਜ਼ਾਂ ਇਹੋ ਜਿਹੀਆਂ ਮਾਰੇ ਗਲ ਪਾਈਆਂ ਗਈਆਂ ਜਿਹੜੀਆਂ ਮਾਰੀਆਂ ਹੈ ਹੀ ਨਹੀਂ। ਸੋ ਪੁਰਾਣੇ ਬਾਬਿਆਂ ਕੀ ਜਿਹੜੀ ਸਿਹਤ ਸਰੀਰ ਕਾ ਸਭ ਤੋਂ ਬੜੀ ਚੀਜ਼ ਤੀ ਕਹਾਂ ਵੀ ਦੇਸੀ ਘਿਓ। ਦੇਸੀ ਘਿਓ 'ਤੇ ਮੈਂ ਤੁਹਾਨੂੰ ਇੱਕ ਬਾਤ ਸੁਣਾਵਾਂ, ਮੈਨੂੰ ਦੇਸੀ ਘਿਓ ਵਾਲੇ ਚੱਕਰ ਮੈਂ ਇੱਕ ਬੰਦੇ ਨੇ ਫਸਾ ਲਿਆ।
ਉਹ ਕਹਾ ਆਪਾਂ ਨੇ ਮਸ਼ਹੂਰੀ ਕਰਨੀ ਹੈ ਇੱਕ ਯਾਰ। ਮੈਂ ਚਲਿਆ ਗਿਆ, ਮੈਨੂੰ ਪਤਾ ਇੱਦਾਂ ਉੱਥੇ ਮਸ਼ਹੂਰੀ ਕਰ ਰਹੇਗਾ ਕਨੋਲਾ ਘਿਓ, ਦੇਸੀ ਘਿਓ ਦਾ ਪਿਓ। ਮੈਨੂੰ ਬਾਅਦ ਵਿੱਚ ਬੰਦੇ ਕਹਿ ਰਹੇ ਯਾਰ ਤੂੰ ਕਿਆ ਕਰੀ ਜਾ ਰਿਹਾ? ਮੈਂ ਯਾਰ ਮੈਨੂੰ ਪਤਾ ਨਹੀਂ ਕਿਆ ਕਰਿਆ, ਮੈਂ ਤਾਂ ਆਪ ਗਲਤ ਕੰਮ ਕਰਿਆ। ਸੋ ਪਤਾ ਨਹੀਂ ਲੱਗਦਾ ਕਈ ਵਾਰ ਬੰਦੇ ਨੂੰ ਆਪਣੇ ਯਾਰ ਦੋਸਤਾਂ ਕੋਲ ਵੀ ਬੰਦਾ ਉਸ ਨੂੰ ਚੱਕਰ ਮਾ ਫਸ ਜਾ। ਸੋ ਅੱਜ ਦੇਸੀ ਜਿਹੜਾ ਘੀ ਹੈ ਉਸਕੇ ਕਿਆ ਮਸਲੇ ਹੈ, ਉਸਕਾ ਖਾਣਾ ਹਮਾਰੇ ਵਾਸਤੇ ਕਿੰਨਾ ਫਾਇਦੇ ਵਾਲਾ। ਪਰ ਮਾਨੂੰ ਜਿਹੜਾ ਹੈਗਾ ਇਹ ਬੜਾ ਪ੍ਰਚਾਰ ਕਰੇਗਾ ਫੈਟ ਹੋ ਜਾ ਤੇ ਚਰਬੀ ਵੱਧ ਜਾ, ਦੌਰੇ ਪੈ ਜਾ, ਦਿਲ ਫੇਲ ਹੋ ਜਾ। ਨਾਭੇ ਕੇ ਵਿੱਚ ਮੱਖਣੀ ਸਾਹਿਬ ਹੈ, ਉਹਨਾਂ ਕੇ ਗੈਲ ਕਰਾਂਗੇ ਦੇਸੀ ਘਿਓ ਵਾਲੀਆਂ ਬਾਤਾਂ। ਮੱਖਣੀ ਸਾਹਿਬ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮਨਜੀਤ ਜੀ, ਸਤਿ ਸ਼੍ਰੀ ਅਕਾਲ। B Social ਵਾਲੇ ਸਾਰੇ ਸਰੋਤੇ, ਸਾਰੇ ਪਰਿਵਾਰ ਦੇ ਮੈਂਬਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਆਓ ਪਰ ਜੰਗਲ ਮਾ ਤੁਰੇ ਅਫਰੀਕਾ ਵਾਲੇ ਨਜ਼ਾਰੇ ਦੇਖਿਆ।
ਜੀ ਜੀ।
ਅੱਛਾ, ਜਿਹੜਾ ਦੇਸੀ ਘੀ ਵਾਲਾ ਕੰਮ ਹੈ ਇਹ ਪਹਿਲਾਂ ਤਾਂ ਬਹੁਤ ਆ, ਪਰ ਫਿਰ ਵਿੱਚ ਦੇ ਸਾਇੰਸ ਇਹੋ ਜਿਹੀ ਆ ਗਈ, ਪ੍ਰਚਾਰ ਹੋਣ ਲੱਗ ਗਿਆ ਵੀ ਫੈਟ ਹੋ ਗਈ, ਫਲਾਣਾ ਹੋ ਗਿਆ, ਦੌਰਾ ਪੈ ਗਿਆ, ਦਿਲ ਮਾ ਖੂਨ ਜੰਮ ਗਿਆ। ਹਾਂਜੀ।
ਅੱਛਾ ਜੀ।
ਦੇਸੀ ਘੀ ਬਾਰੇ ਅੱਜ ਕੱਢੋ ਚੰਗਿਆੜਾ।
ਅੱਛਾ, ਤਾਂ ਤੁਹਾਨੂੰ ਇਹ ਲੱਗਦਾ ਵੀ ਦੇਸੀ ਘਿਓ ਖਾ ਕੇ ਫੈਟ ਜੰਮਦੀ ਹੈ? ਦੇਸੀ ਘਿਓ ਕਰਕੇ
ਹਾਂ ਨਹੀਂ ਬਹੁਤ ਸਾਰੇ, ਹਾਂ ਮੈਂ ਸੁਣਿਆ ਰੌਲਾ ਹੀ ਪਾ ਨਾ, ਦੌਰਾ ਪੈ ਗਿਆ, ਦਿਲ ਫੇਲ ਹੋ ਗਿਆ, ਉਹ ਚੀਜ਼ ਕੀ ਬਹੁਤ ਖਾ ਰਿਹਾ ਤਾ, ਕੰਮ ਕੋਈ ਕਰੇ ਨਹੀਂ ਦਾ, ਘੀ ਖਾਈ ਗਿਆ, ਨਾੜਾਂ ਮਾ ਜੰਮ ਗਿਆ, ਦਿਲ ਫੇਲ ਹੋ ਗਿਆ।
ਹੂੰ ਹੂੰ ਤੁਸੀਂ ਸੂਰ ਦੇਖੇ? ਸੂਰ
ਹਾਂ ਜੀ, ਸੂਰ ਬਹੁਤ।
150 200 ਕੁਇੰਟਲ ਦਾ ਹੁੰਦਾ ਉਹ 'ਚ, ਔਰ 150 200 ਕੁਇੰਟਲ ਦੇ ਵਿੱਚ 80 90 1.5 2 ਕੁਇੰਟਲ ਦਾ।
ਹੂੰ। ਡੇਢ ਦੋ, ਡੇਢ ਦੋ। ਹਾਂਜੀ ਹਾਂਜੀ, 200 ਕਹਿ ਰਿਹਾ।
ਹਾਂ ਹਾਂ, ਅੱਛਾ, 150 200 ਕੁਇੰਟਲ
ਹਾਂਜੀ।
ਇਹ ਆਮਲਾ।
ਹੂੰ।
ਅੱਛਾ, 150 ਕਿਲੋ ਜਾਂ 200 ਕਿਲੋ ਦਾ ਮਤਲਬ ਜਿਹੜਾ ਸੂਰ ਹੁੰਦਾ, ਉਹਦੇ 'ਚ 70-80 ਕਿਲੋ ਚਰਬੀ ਹੁੰਦੀ ਹੈ।
ਡੇਢ ਕਿੱਲੋ, ਹਾਂਜੀ ਹਾਂਜੀ। ਹੂੰ ਹੂੰ।
ਹੁਣ ਉਹ ਤਾਂ ਘਿਓ ਖਾਂਦਾ ਨਹੀਂ, ਉਹ ਚਰਬੀ ਕਿੱਥੋਂ ਬਣ ਗਈ?
ਸਹੀ ਹੈ, ਹਾਂ, ਉਹ ਹੈ ਚਰਬੀ ਸਾਰੀ।
ਐਡਾ ਮੋਟਾ ਚਰਬ ਹੁੰਦਾ।
ਹੂੰ
ਜਿਹੜੇ ਢੱਠੇ ਨੇ, ਜਿਹੜੀਆਂ ਗਾਈਆਂ ਪਾਲਦੇ ਨੇ ਅੰਗਰੇਜ਼ ਖਾਣ ਵਾਸਤੇ ਬੀਫ, ਉਹਦੀ ਚਰਬੀ ਦੇਖੀ ਤੁਸੀਂ?
ਹੂੰ ਹੂੰ।
ਇੰਨੀ ਮੋਟੀ ਮੋਟੀ ਚਰਬੀ ਹੁੰਦੀ ਹੈ, ਉਹ ਤਾਂ ਘਿਓ ਖਾਂਦੀ ਨਹੀਂ।
ਹਮਾਰਾ ਇੱਕ ਦੋਸਤ ਹੈ, ਉਸਕਾ ਚਾਚਾ ਕਹੇ ਕਰਾ ਜਦ ਵੀ ਸੂਰ ਖਾਵਾਂ ਕਿਤੇ, ਕਹਿੰਦਾ ਅੱਜ ਵੀ 14 ਪਲਾਈ ਛਕਿਆ, 14 ਪਲਾਈ ਵੀ ਇੰਨੀ ਚਰਬੀ ਜੀ।
ਅੱਛਾ, ਤਾਂ ਪਹਿਲੀ ਗੱਲ ਤਾਂ ਆਪਾਂ ਇਹ ਸਮਝ ਲਈਏ ਵੀ ਜਿਹੜੀ ਚਰਬੀ ਹੈ ਉਹ ਖਾ ਕੇ ਚਰਬੀ ਨਹੀਂ ਬਣਦੀ ਤੁਹਾਡੇ ਸਰੀਰ 'ਚ।
ਅੱਛਾ, ਕੀ ਖਾ ਕੇ ਨਹੀਂ ਬਣਦੀ?
ਕੀ ਖਾ ਕੇ ਨਹੀਂ ਬਣਦੀ? ਅਸੀਂ ਨਾ ਜਦੋਂ ਵੀ ਕੋਈ ਮਾੜੀ ਜਿਹੀ ਵਿਗਿਆਨਿਕ ਗੱਲ ਕਰਨ ਲੱਗਦੇ ਹਾਂ ਤਾਂ ਲੋਕਾਂ ਨੂੰ ਇਸ ਤਰ੍ਹਾਂ ਲੱਗਦਾ ਕਿ ਵੀ ਪੰਜਾਬੀਆਂ ਨੂੰ ਸਮਝ ਨਹੀਂ ਆਣੀ।
ਹੂੰ ਹੂੰ
ਇਹ ਵੀ ਪੰਜਾਬੀਆਂ ਨੂੰ ਨੀਵਾਂ ਦਿਖਾਉਣ ਦਾ ਇੱਕ ਤਰੀਕਾ।
ਹੂੰ
ਪੰਜਾਬੀਆਂ ਦਾ ਜਿਹੜਾ ਮਾਨਸਿਕ ਪੱਧਰ ਹੈ, ਜਿਹੜਾ ਮਿਆਰ ਹੈ, ਬਹੁਤ ਉੱਚਾ ਹੋ ਗਿਆ ਹੋਇਆ।
ਹੂੰ
ਮਤਲਬ ਜਿੰਨਾ ਅਸੀਂ ਸਮਝਦੇ ਹਾਂ ਉਸ ਤੋਂ ਜ਼ਿਆਦਾ ਉਹ ਸਮਝਦੇ ਨੇ। ਤੋ ਬੇਸਿਕ ਜਿਹੜਾ ਵਿਗਿਆਨ ਹੈ ਉਹ ਸਾਨੂੰ ਇਹ ਸਮਝਣਾ ਪਊਗਾ ਕਿ ਜਿਹੜੀ ਸ਼ੂਗਰਸ ਹੈ, ਜਿਹੜਾ ਮਿੱਠਾ ਹੈ, ਅਨਾਜ ਵੀ ਮਿੱਠਾ ਹੈ, ਕਾਰਬੋਹਾਈਡਰੇਟਸ ਨੇ, ਉਹ ਟੁੱਟ ਕੇ ਫੈਟ ਬਣਾਉਂਦੇ ਨੇ, ਉਹ ਜੰਮਦੀ ਹੈ ਅੰਦਰ ਚਰਬੀ ਵਾਂਗੂ।
ਹੂੰ ਹੂੰ
ਸੂਰ, ਢੱਠੇ ਜਿੰਨੇ ਵੀ ਇਹ ਨੇ, ਇਹ ਵੀ ਘਾਹ ਖਾ ਕੇ ਘਾਹ ਨੂੰ ਫੈਟ ਦੇ ਵਿੱਚ ਬਦਲਦੇ ਨੇ।
ਹੂੰ
ਅਸੀਂ ਵੀ ਜਿਹੜੀ ਘਾਹ ਦੀ ਪ੍ਰਜਾਤੀ ਦੀ ਚੀਜ਼ ਖਾਂਦੇ ਹਾਂ, ਕਣਕ ਵੀ ਤਾਂ ਘਾਹ ਹੀ ਹੈ, ਗੰਨਾ ਵੀ ਤਾਂ ਘਾਹ ਹੀ ਹੈ,
ਹੂੰ ਹੂੰ ਹੂੰ
ਇਹ ਜਿੰਨੀ ਘਾਹ ਦੀ ਪ੍ਰਜਾਤੀ ਦੀ ਜਿਹੜੀ ਚੀਜ਼ ਹੈ, ਜਿਹਨੂੰ ਅੰਗਰੇਜ਼ੀ 'ਚ ਕਾਰਬੋਹਾਈਡਰੇਟਸ ਕਹਿ ਦਿੰਦੇ ਆ, ਉਹਨੂੰ ਜਦੋਂ ਅਸੀਂ ਖਾਂਦੇ ਆ, ਉਹ ਟੁੱਟ ਕੇ ਚਰਬੀ ਬਣ ਕੇ ਤੁਹਾਡੇ ਅੰਦਰ ਸਟੋਰ ਹੁੰਦੀ ਹੈ। ਕਿਉਂ ਬਣਾਈ ਕੁਦਰਤ ਨੇ ਵਿਵਸਥਾ ਇਸ ਤਰ੍ਹਾਂ ਦੀ? ਜਦੋਂ ਇਨਸਾਨ ਅਸੀਂ ਜੰਗਲਾਂ 'ਚ ਘੁੰਮਦੇ ਹੁੰਦੇ ਸੀਗੇ,
ਅੱਜ ਵੀ ਆਪਾਂ ਜੰਗਲ ਮੇ ਹੀ ਆ।
ਹਾਂ, ਆਰਟੀਫਿਸ਼ਲ, ਮਤਲਬ ਇਹ 100 ਸਾਲ ਪੁਰਾਣਾ, ਉਦੋਂ ਹਜ਼ਾਰਾਂ ਸਾਲ ਪੁਰਾਣੇ ਜੰਗਲਾਂ ਦੇ ਵਿੱਚ ਜਦੋਂ ਅਸੀਂ ਘੁੰਮਦੇ ਸੀ ਤਾਂ ਉਦੋਂ ਰੋਜ਼ ਖਾਣਾ ਨਹੀਂ ਸੀ ਮਿਲਦਾ ਸਾਨੂੰ। ਹਰ ਵੇਲੇ ਗਰਮੀ ਸਰਦੀ ਦੇ ਹਿਸਾਬ ਨਾਲ ਉੱਥੇ ਫਸਲਾਂ ਕੀ ਮਤਲਬ ਦਰਖਤਾਂ ਦੇ ਫਰੂਟ ਮਿਲਦਾ ਸੀ, ਕੁਛ ਹੁੰਦਾ ਸੀ। ਕਦੀ ਜਾਨਵਰ ਮਾਰ ਕੇ ਖਾ ਲਿਆ, ਔਰ ਜਾਨਵਰ ਰੋਜ਼ ਤਾਂ ਮਿਲਦਾ ਨਹੀਂ ਹੈਗਾ। ਤਾਂ ਕੁਦਰਤ ਨੇ ਵਿਵਸਥਾ ਕਿਹੋ ਜਿਹੀ ਬਣਾਈ ਕਿ ਜਦੋਂ ਤੁਸੀਂ ਕਾਰਬੋਹਾਈਡਰੇਟਸ ਖਾਓ, ਜਦੋਂ ਖਾਇਆ ਕੁਛ ਤਾਂ ਉਹ ਉਸੇ ਵੇਲੇ ਗਲੂਕੋਜ਼ 'ਚ ਬਦਲ ਕੇ ਤੁਹਾਡੇ ਸਰੀਰ ਨੂੰ ਚਲਾਉਣ ਦੇ ਕੰਮ ਆ ਗਿਆ, ਕੁਛ ਨੂੰ ਫੈਟ ਦੇ ਵਿੱਚ ਬਦਲ ਕੇ ਅੰਦਰ ਸਟੋਰ ਕਰ ਲਿਆ, ਤਾਂ ਕਿ ਜਦੋਂ ਤੁਹਾਨੂੰ ਖਾਣਾ ਨਾ ਮਿਲੇ ਉਦੋਂ ਤੁਸੀਂ ਉਹ ਫੈਟ ਨੂੰ ਗਲੂਕੋਜ਼ 'ਚ ਬਦਲ ਕੇ ਆਪਣੇ ਸਰੀਰ ਦਾ ਕੰਮ ਚਲਾ ਸਕੋ। ਇਸ ਕਰਕੇ ਪਹਿਲੀ ਚੀਜ਼ ਤਾਂ ਆਪਾਂ ਇਹ ਸਮਝ ਲਈਏ ਕਿ ਜਿਹੜੀ ਚਰਬੀ ਫੈਟ ਬਣਦੀ ਆ ਉਹ ਚੀਨੀ ਤੋਂ ਬਣਦੀ ਹੈ। ਜਦੋਂ ਮੈਂ ਚੀਨੀ ਕਹਿ ਦਿੰਦਾ ਨਾ, ਗੁੜ ਸ਼ੱਕਰ ਵਿੱਚੇ ਆ ਗਿਆ। ਬਹੁਤ ਸਾਰੇ ਲੋਕਾਂ ਨੂੰ ਬਹੁਤ ਇਤਰਾਜ਼ ਹੈ ਇਸ ਚੀਜ਼ ਤੋਂ।
ਮਿੱਠੇ ਦੇ,
ਹਾਂ, ਇਹ ਸਾਰੇ ਮਿੱਠਾ ਮਿੱਠਾ ਹੀ ਹੈ ਇਹ।
ਮਿੱਠੇ ਤੇ ਚਰਬੀ ਬਣਾ,
ਮਿੱਠੇ ਤੋਂ ਚਰਬੀ ਬਣੇ, ਔਰ ਕਣਕ ਵੀ ਮਿੱਠੀ ਹੈ।
ਅੱਛਾ, ਕਣਕ ਦੇ ਵੀ ਚਰਬੀ, ਕਣਕ ਦੇ ਬਣੇਗੀ,
ਹਾਂ, ਚਾਵਲ ਵੀ ਮਿੱਠੇ ਹੈ, ਮਿਲਟਸ ਤੋਂ ਵੀ ਬਣੂਗੀ। ਮੋਟੇ ਅਨਾਜ ਦਾ ਜਿਹੜਾ ਇੰਨਾ ਸ਼ੋਰ ਸ਼ਰਾਬਾ ਅੱਜ ਦੀ ਡੇਟ ਦੇ ਵਿੱਚ ਭਰਾ ਹੈ, ਜਦੋਂ ਕੋਈ ਤੰਤਰ ਲੱਗ ਜੇ ਨਾ ਕਿਸੇ ਚੀਜ਼ ਦੇ ਮਗਰ, ਸਮਝ ਲਓ ਉਹਦੇ ਪਿੱਛੇ ਕੁਛ ਨਾ ਕੁਛ ਗੜਬੜ ਹੈ। ਐਵੇਂ ਨਹੀਂ ਤੰਤਰ ਕਿਸੇ ਚੀਜ਼ ਦੇ ਮਗਰ ਲੱਗਦਾ। ਉਹ ਕੀ ਕਾਰਨ ਨੇ ਉਹਦੇ ਤੇ ਚਰਚਾ ਦਾ ਵਿਸ਼ਾ ਨਹੀਂ ਹੈਗਾ। ਪਰ ਮਿਲਟਸ, ਕਣਕ, ਸਾਬਤ ਕਣਕ ਜਿਹਦਾ ਛਿਲਕਾ ਨਾ ਉਤਾਰਿਆ ਹੋਵੇ, ਛਾਨਣੀ ਨਾ ਹੋਵੇ, ਉਹਦੇ ਬਰਾਬਰ ਉਨੇ ਹੀ ਫਾਇਦੇ ਨੇ ਜਿੰਨੇ ਕਿਸੇ ਹੋਰ ਮਿਲਟ ਦੇ ਹੋ ਸਕਦੇ ਨੇ।
ਜੀ।
ਠੀਕ, ਤੋ ਚਰਬੀ ਬਣਦੀ ਉਹਦੇ ਤੋਂ। ਗੰਨੇ ਦੀ ਵੀ ਗੱਲ ਕਰਦੇ ਹੋ, ਗੰਨਾ ਇੰਨਾ ਮਿੱਠਾ ਕਦੀ ਵੀ ਨਹੀਂ ਸੀਗਾ। ਕੁਦਰਤੀ ਤੌਰ ਦੇ ਉੱਤੇ ਜਿਹੜਾ ਗੰਨਾ ਓਰੀਜਨਲ ਸੀਗਾ ਉਹ ਬਿਲਕੁਲ ਬਕਬਕਾ ਹੁੰਦਾ ਸੀ। ਹੌਲੀ ਹੌਲੀ ਉਹਨੂੰ ਮਿੱਠਾ ਕਰ ਲਿਆ, ਹੌਲੀ ਹੌਲੀ ਜੈਨੇਟਿਕਲੀ ਬਹੁਤ ਜ਼ਿਆਦਾ ਮਿੱਠਾ ਕਰ ਲਿਆ, ਉੱਥੇ ਵੀ ਨਹੀਂ ਅਸੀਂ ਹਟੇ, ਉਹਦਾ ਜੂਸ ਕੱਢ ਲਿਆ, ਫਿਰ ਉਹ ਜੂਸ ਨੂੰ ਉਬਾਲ ਲਿਆ। ਜਦੋਂ ਤੁਸੀਂ ਉਬਾਲਿਆ 110 ਡਿਗਰੀ ਤੇ 100 ਡਿਗਰੀ ਦੇ ਉੱਤੇ ਜਦੋਂ ਉਬਾਲਿਆ, ਜਿਹੜੀ ਸਾਡਾ ਸਰੀਰ ਭੋਜਨ ਨੂੰ ਪਕਾਉਂਦਾ 32 ਡਿਗਰੀ 38 ਡਿਗਰੀ ਦੇ ਉੱਤੇ, 37 38 ਡਿਗਰੀ ਤੇ। ਇਸ ਤੋਂ ਉੱਪਰ ਜੇ ਕਿਸੇ ਵੀ ਚੀਜ਼ ਨੂੰ ਤੁਸੀਂ ਪਕਾਓਗੇ, ਉਹਦੇ ਅੰਦਰਲੇ ਜਿੰਨੇ ਵਾਟਰ ਸੋਲਿਊਬਲ ਵਿਟਾਮਿਨ ਆ ਸਾਰੇ ਛੱਡ ਜਾਣਗੇ, ਸਿਰਫ ਮਿਨਰਲਸ ਬਚਦੇ ਨੇ। ਫਿਰ ਉਹ ਬਣਾ ਲਿਆ ਤੁਸੀਂ, ਇੰਨੀ ਜ਼ਿਆਦਾ ਸ਼ੂਗਰ ਨੂੰ ਹਜ਼ਮ ਕਰਨ ਵਾਸਤੇ ਇਹ ਸਰੀਰ ਨਹੀਂ ਬਣਿਆ, ਇਹ ਸਰੀਰ ਨਹੀਂ ਬਣਿਆ ਹੈਗਾ। ਤਾਂ ਉਹ ਜਿਹੜਾ ਮਿੱਠਾ ਉਹ ਜੰਮਦਾ ਚਰਬੀ ਵਾਂਗੂ, ਉਹ ਜੰਮਦਾ, ਤੁਹਾਡੀਆਂ ਅੱਖਾਂ ਖਰਾਬ ਕਰਦਾ, ਕਿਡਨੀਆਂ ਨੂੰ ਖਰਾਬ ਕਰਦਾ। ਜਿਹੜਾ ਘਿਓ ਹੈ ਇਹ ਬਹੁਤ ਜ਼ਰੂਰੀ ਹੈ। ਬਹੁਤ ਸਾਰੇ ਇਹੋ ਜਿਹੇ ਵਿਟਾਮਿਨਸ ਨੇ, vitamin D, vitamin A, vitamin E, vitamin K1, vitamin K2, ਇਹ ਘੁਲਦੇ ਹੀ ਨਹੀਂ ਪਾਣੀ ਦੇ ਵਿੱਚ, ਘੁਲਦੇ ਹੀ ਫੈਟ ਦੇ ਵਿੱਚ ਨੇ।
ਜੀ।
ਜਿਵੇਂ ਜਿਹੜਾ ਪੇਂਟ ਹੈ ਉਹ ਥਿਨਰ ਦੇ ਵਿੱਚ ਹੀ ਘੁਲਦਾ, ਪੇਂਟ ਪਾਣੀ 'ਚ ਨਹੀਂ ਘੁਲਦਾ। ਇਹ ਵਿਟਾਮਿਨਸ ਘੁਲਦੇ ਹੀ ਤੁਹਾਡੇ ਜਿਹੜੇ ਨੇ ਉਹ ਫੈਟ ਦੇ ਵਿੱਚ ਨੇ। ਇੱਕ ਮੇਜਰ ਕੰਮ ਤਾਂ ਫੈਟ ਦਾ ਇਹ ਹੈ।
ਜੇ ਤੁਹਾਡੇ ਵਿਟਾਮਿਨ ਡੀ ਤੁਸੀਂ ਖਾ ਰਹੇ ਹੋ ਔਰ ਉਹ ਅੰਦਰ ਤੁਹਾਡੇ ਕੋਲ ਫੈਟ ਦੀ ਉਹ ਹੈ ਨਹੀਂ ਪ੍ਰੋਪਰ ਡੋਜ਼, ਘੁਲੂਗਾ ਹੀ ਨਹੀਂ। ਤੁਹਾਡੇ ਹੱਡਾਂ ਗੋਡਿਆਂ ਤੋਂ ਲੈ ਕੇ ਅੱਖਾਂ ਤੋਂ ਲੈ ਕੇ ਸਾਰੀਆਂ ਬਿਮਾਰੀਆਂ ਲੱਗਣਗੀਆਂ ਤੁਹਾਨੂੰ, ਸਾਰੀਆਂ ਬਿਮਾਰੀਆਂ ਲੱਗਣਗੀਆਂ। ਦੂਸਰਾ ਕੰਮ ਫੈਟ ਦਾ, ਤੁਹਾਡੇ ਜਿਹੜੇ ਲਹੂ ਦੀਆਂ ਧਮਨੀਆਂ ਨੇ, ਨਾੜੀਆਂ ਨੇ, ਆਰਟਰੀਜ਼, ਵੇਨਸ, ਇਹਨੂੰ ਲਚੀਲਾਪਨ ਦੇਣ ਦਾ ਕੰਮ ਫੈਟ ਕਰਦਾ। ਤੀਸਰਾ ਕੰਮ, ਜਿਹੜੀ ਤੁਹਾਡੀ ਬਾਡੀ ਹੈ, ਜਿਵੇਂ ਇੱਟਾਂ ਦਾ ਮਕਾਨ ਬਣਿਆ, ਸਾਡੀ ਬਾਡੀ ਸੈੱਲਾਂ ਦੀ ਬਣੀ ਹੈ, ਸੈੱਲਾਂ ਦੀ ਜਿਹੜੀ ਸੈੱਲ ਵਾਲ ਹੈ ਉਹਨੂੰ ਲਚੀਲਾਪਨ ਦੇਣ ਦਾ ਕੰਮ ਕਰਦਾ ਫੈਟ ਸਾਰਾ ਦਾ ਸਾਰਾ। ਜਦੋਂ ਤੁਸੀਂ ਅੱਜ ਦੀ ਹੁਣ ਲੇਟੈਸਟ ਡਾਕਟਰਾਂ ਦੀ ਸਟੱਡੀ ਪਤਾ ਕੀ ਹੈ ਤੁਹਾਨੂੰ?
ਜੀ ਜੀ।
ਉਹ ਕਹਿੰਦੇ ਆ ਕਿ ਫੈਟ ਇਨਟੇਕ ਸ਼ੁਰੂ ਕਰੋ। ਤਾਂ ਸਾਡੇ ਪੁਰਾਣੇ ਜਿਹੜੇ ਬਜ਼ੁਰਗ ਸੀਗੇ ਉਹ ਘਿਓ ਖਾਂਦੇ ਸੀ ਇੰਨਾ ਇੰਨਾ। ਇਹਦਾ ਮਤਲਬ ਨਹੀਂ ਅਸੀਂ ਵੀ ਓਨਾ ਹੀ ਪੱਕਾ ਮਾਰਨਾ ਸ਼ੁਰੂ ਕਰ ਦਈਏ। ਜਿਹੜੀ ਕਿਸੇ ਵੀ ਚੀਜ਼ ਦੀ ਜ਼ਰੂਰਤ ਤੋਂ ਜ਼ਿਆਦਾ ਸੇਵਨ ਹੈ ਉਹ ਤਾਂ ਤੁਹਾਨੂੰ ਖਰਾਬ ਕਰੂਗਾ ਹੀ ਕਰੂਗਾ, ਉਹ ਤਾਂ ਤੁਹਾਨੂੰ ਖਰਾਬ ਹੀ ਕਰੂਗਾ ਹੀ ਕਰੂ।
ਹੂੰ
ਜਿਵੇਂ ਹੁਣ ਫਰੂਟ ਦੀ ਅੱਜ ਕੱਲ੍ਹ ਗੱਲ ਕਰਦੇ ਆ ਲੋਕ ਵੀ ਕਿਲੋ ਫਰੂਟ ਖਾ ਲਓ ਜੀ ਸੁਬਾਹ, ਜਾਂ ਆਪਣੇ ਸਰੀਰ ਦੇ ਹਿਸਾਬ ਨਾਲ ਤੁਸੀਂ ਫਰੂਟ ਬਹੁਤ ਸਾਰਾ ਖਾਓ।
ਹੂੰ ਹੂੰ
ਫਰੂਟ ਦੇ ਵਿੱਚ ਵੀ ਦੋ ਤਰ੍ਹਾਂ ਦੀ ਸ਼ੂਗਰ ਹੁੰਦੀ ਹੈ, ਇੱਕ ਹੁੰਦੀ ਹੈ ਗਲੂਕੋਜ਼, ਇੱਕ ਹੁੰਦੀ ਹੈ ਫਰੂਕਟੋਜ਼। ਫਰੂਟ ਤੋਂ ਨਾਂ ਹੈ ਨਾ ਫਰੂਕਟੋਜ਼, ਫਰੂਟ ਵਾਲੀ ਜਿਹੜੀ ਤੁਹਾਡੀ ਮਿਠਾਸ ਹੈ।
ਜੀ
ਤਾਂ ਜਿਹੜੀ ਫਰੂਕਟੋਜ਼ ਹੈ ਤੁਹਾਡੀ, ਤੁਸੀਂ ਫਰੂਟ ਖਾ ਲਿਆ, ਤੁਸੀਂ ਉਹ ਆਪਣੀ ਸ਼ੂਗਰ ਚੈੱਕ ਕਰੋ, ਫਰੂਕਟੋਜ਼ ਨਾਪਣ ਵਾਸਤੇ ਮੀਟਰ ਹੀ ਨਹੀਂ ਬਣਿਆ, ਤਾਂ ਤੁਸੀਂ ਕਹਿੰਦੇ ਮੈਂ ਤਾਂ ਇੰਨਾ ਫਰੂਟ ਖਾਇਆ ਮੇਰੀ ਗਲੂਕੋਜ਼ ਤਾਂ ਵਧੀ ਨਹੀਂ। ਉਹ ਮਾਮਾ ਗਲੂਕੋਜ਼ ਤਾਂ ਅੱਧੀ ਆ ਉਹਦੇ 'ਚ, ਫਰੂਕਟੋਜ਼ ਨਾਪ ਹੀ ਨਹੀਂ ਰਿਹਾ। ਉਹ ਫਰੂਕਟੋਜ਼ ਤੁਹਾਡੇ ਜਾ ਕੇ ਸਿੱਧਾ ਲਿਵਰ 'ਚ ਜਾਂਦਾ ਹੈ ਔਰ ਲਿਵਰ 'ਚ ਜੰਮਦਾ, ਜਿਹਨੂੰ ਕਹਿੰਦੇ ਨੇ ਨਾਨ ਅਲਕੋਹਲਿਕ ਫੈਟੀ ਲਿਵਰ, ਵੀ ਜਿਹੜਾ ਬੰਦਾ ਸ਼ਰਾਬ ਨਹੀਂ ਪੀਂਦਾ ਉਹਦਾ ਵੀ ਲਿਵਰ ਫੈਟੀ ਹੋ ਗਿਆ। ਤੋ ਅਤਵਾਦ ਤਾਂ ਕਿਸੇ ਵੀ ਚੀਜ਼ ਦਾ ਜਿਹੜਾ ਉਹ ਬਹੁਤ ਬਹੁਤ ਜ਼ਿਆਦਾ ਨੁਕਸਾਨਦੇਹ ਹੈ।
ਹੂੰ।
ਤੋ ਜਿਹੜਾ ਫੈਟ ਜੇ ਤੁਸੀਂ ਆਪਣੇ ਮਤਲਬ ਘਿਓ ਨੂੰ ਆਪਣੀ ਉਹਦੇ ਚੋਂ ਘਟਾ ਦੋਗੇ ਤਾਂ ਤੁਸੀਂ ਬਿਮਾਰ 100% ਹੋਵੋਗੇ।
ਮੱਖਣੀ ਸਾਹਿਬ, ਜਿਹੜਾ ਫੈਟ ਚਰਬੀ ਉਹਦੇ ਫਰਕ ਹੈ?
ਹਾਂ, ਉਹਦੀ ਆਪਾਂ ਚਰਚਾ ਕਰ ਲੈਂਦੇ ਹਾਂ। ਉਹਦੇ ਵਾਸਤੇ ਤੁਸੀਂ ਸਿੰਪਲ ਸਮਝੋ, ਇਹ ਮੂਲਤਾ ਜਿਹੜਾ ਬਣਿਆ ਹੁੰਦਾ ਤੁਹਾਡਾ ਫੈਟ ਹੈ ਜਾਂ ਕਾਰਬੋਹਾਈਡਰੇਟ ਹੈ, ਮੂਲਤਾ ਤਿੰਨ ਚੀਜ਼ਾਂ ਤੋਂ ਬਣਿਆ ਹੁੰਦਾ। ਇੱਕ ਹੁੰਦਾ ਕਾਰਬਨ, ਹਾਈਡਰੋਜਨ ਤੇ ਆਕਸੀਜਨ। ਹੁਣ ਕਾਰਬਨ ਕੀ ਹੈ, ਕੁਛ ਨਹੀਂ ਸਮਝਣ ਦੀ ਲੋੜ। ਇਹਦੇ ਚਾਰ ਹੱਥ ਨੇ, ਦੋ ਇਸ ਤਰ੍ਹਾਂ, ਦੋ ਇਸ ਤਰ੍ਹਾਂ। ਇਹਨੂੰ ਕਿਸੇ ਨਾ ਕਿਸੇ ਦਾ ਹੱਥ ਫੜਨਾ ਪੈਂਦਾ, ਕਿਸੇ ਨਾ ਕਿਸੇ ਦਾ ਹੱਥ ਫੜਨਾ ਪੈਂਦਾ।
ਹੂੰ
ਹਾਈਡਰੋਜਨ ਦਾ ਜਿਹੜਾ ਹੈਗਾ ਇੱਕ ਹੱਥ ਹੈ, ਜਦੋਂ ਇੱਕ ਹੱਥ ਨੇ ਇੱਕ ਹਾਈਡਰੋਜਨ ਫੜ ਲਿਆ, ਇੱਕ ਨੇ ਦੂਸਰਾ, ਇੱਕ ਨੇ ਤੀਸਰਾ, ਇੱਕ ਨੇ ਚੌਥਾ, ਇੱਕ ਕਾਰਬਨ ਚਾਰ ਹਾਈਡਰੋਜਨ, ਇਹਨੂੰ ਚੇਨ ਕਹਿ ਦਿੰਦੇ ਹਾਂ ਅਸੀਂ। ਤੋ ਇਹ ਲੰਬੀ ਚੇਨ ਹੁੰਦੀ ਹੈ ਫੈਟ ਦੀ, ਠੀਕ ਹੈ। ਜੇ ਇਹਦੇ ਵਿੱਚੋਂ ਜਿਹੜੇ ਜਦੋਂ ਤੁਸੀਂ ਤੇਲ ਜਿਹੜੇ ਖਾਂਦੇ ਹੋ, ਦੇਸੀ ਘਿਓ ਖਾਂਦੇ ਹੋ, ਹੋਰ ਖਾਂਦੇ ਹੋ, ਇਹ ਬਿਲਕੁਲ ਸਿੱਧੀ ਚੇਨ ਹੁੰਦੀ ਹੈ, ਆਪਸ 'ਚ ਇੱਕ ਦੂਸਰੇ ਨਾਲ ਐਂ ਜੁੜੀ ਹੁੰਦੀ ਹੈ, ਇਸ ਕਰਕੇ ਜੰਮ ਜਾਂਦਾ ਹੈ ਰੂਮ ਟੈਂਪਰੇਚਰ ਤੇ। ਵਿਗਿਆਨ ਹੁਣ ਕੀ ਕਰਦਾ, ਜਿਹੜੇ ਆਪਣੇ ਹਾਈਡਰੋਜਨੇਟਡ ਫੈਟਸ ਜਿਹਨੂੰ ਕਹਿੰਦੇ ਨੇ, ਇਹ ਕੀ ਕਰਦਾ, ਜਿਹੜੇ ਤੇਲ ਤੁਹਾਡੇ ਆਮ ਰੂਮ ਟੈਂਪਰੇਚਰ ਤੇ ਨਹੀਂ ਜੰਮਦੇ, ਉਹਦੇ ਵਿੱਚ ਹਾਈਡਰੋਜਨ ਭਰ ਕੇ ਉਹਨੂੰ ਸਿੱਧਾ ਕਰ ਦਿੰਦਾ। ਸਰਲ ਭਾਸ਼ਾ ਦੇ ਵਿੱਚ ਸਮਝਣ ਵਾਸਤੇ ਉਹਨੂੰ ਕਹਿੰਦੇ ਹਾਈਡਰੋਜਨੇਟਿਡ ਫੈਟ। ਉਹਨੂੰ ਪਚਾਉਣ ਵਾਸਤੇ ਸਾਡੇ ਸਰੀਰ ਦੇ ਅੰਦਰ ਵਿਵਸਥਾ ਹੀ ਹੈ ਨਹੀਂ।
ਇਹ ਜਿਹੜੇ ਰਿਫਾਈਨਡ ਤੇਲ ਵਗੈਰਾ, ਇਹ
ਹਾਂ, ਇਹ ਰਿਫਾਈਨਡ ਤੇਲ ਦੀ ਗੱਲ ਕਰ ਰਹੇ, ਇਹਨੂੰ ਟਰਾਂਸ ਫੈਟ ਕਹਿੰਦੇ ਨੇ।
ਖਤਰਨਾਕ ਹੈ ਬਹੁਤ।
ਖਤਰਨਾਕ ਦੱਸ ਰਿਹਾ। ਇਹਨੂੰ ਹਜਮ ਕਰਨ ਵਾਸਤੇ ਸਰੀਰ ਦੇ ਅੰਦਰ ਐਂਜ਼ਾਈਮ ਹੀ ਨਹੀਂ ਬਣਾਏ ਕੁਦਰਤ ਨੇ, ਕਿਉਂਕਿ ਗੈਰ ਕੁਦਰਤੀ ਹੈ। ਇਹ ਹੁੰਦਾ ਹੈ ਟੇਢਾ, ਇਹਨੂੰ ਸਿੱਧਾ ਕਰ ਲੈਂਦੇ ਨੇ। ਮਤਲਬ ਪੰਜਾਬੀ ਸਰਲ ਭਾਸ਼ਾ ਸਮਝੋ ਵੀ ਇਹਦੀ ਚੇਨ ਨੂੰ ਸਿੱਧਾ ਕਰਨ ਵਾਸਤੇ ਇਹਦੇ ਵਿੱਚ ਇੱਕ ਹਾਈਡਰੋਜਨ ਐਟਮ ਹੋਰ ਪਾ ਦਿੰਦੇ ਨੇ। ਜੰਮ ਤਾਂ ਜਾਂਦਾ ਇਹ ਡਾਲਡਾ ਜਿਵੇਂ ਤੁਹਾਡਾ ਰੂਮ ਟੈਂਪਰੇਚਰ ਤੇ ਜੰਮ ਜੂਗਾ, ਲੇਕਿਨ ਉਹ ਗੈਰ ਕੁਦਰਤੀ ਹੈ। ਉਹ ਤੁਹਾਡੇ ਸਰੀਰ ਦੇ ਅੰਦਰ ਹਰ ਜਾ ਕੇ ਜੰਮੂਗਾ ਹੀ ਜੰਮੂਗਾ, ਜਿਹੜਾ ਪ੍ਰੋਸੈਸ ਹੀ ਨਹੀਂ ਹੋਣਾ, ਉਹ ਜਾਮ ਕਰਦਾ ਤੁਹਾਡੀਆਂ ਨਾੜੀਆਂ ਨੂੰ।
ਇਹ ਤਾਂ ਉਰੇ ਪਿੱਛੇ ਮਖੜੀ ਸਾਹਿਬ, ਜਿਸ ਤਰ੍ਹਾਂ ਮੈਂ ਬਾਤ ਕਰ ਰਿਹਾ ਤਾਂ ਪਹਿਲਾਂ ਵੀ ਪ੍ਰਚਾਰ ਕਰ ਅਰਬਾਂ ਖਰਬਾਂ ਦਾ ਰਿਫਾਈਨਡ ਤੇਲ ਘੀ ਵੇਚ ਗਏ ਲੋਕ, ਲੈ ਲੈ ਕੇ ਪਾਗਲ ਹੋ ਗਏ। ਉਹਦੇ ਦੇਸੀ ਘੀ ਮੈਂ ਤਾਂ ਕਹਿੰਦੇ ਬਹੁਤ ਚਰਬੀ ਹੈ, ਮਰਵਾ ਦੇਗਾ, ਰਿਫਾਈਨਡ ਖਾਓ।
ਰਿਫਾਈਨਡ ਮਰਵਾਉਂਦਾ ਤੁਹਾਨੂੰ, ਦੇਸੀ ਘਿਓ ਨਹੀਂ ਮਰਵਾਉਂਦਾ। ਦੇਸੀ ਘਿਓ ਨੈਚੁਰਲ ਹੈ, ਉਹ ਸਿੱਧਾ ਸਿੱਧਾ ਪਚਦਾ। ਇਹ ਹਾਈਡਰੋਜਨੇਟਿਡ ਫੈਟ ਹੈ, ਟਵਿਸਟਡ ਫੈਟ ਹੈ। ਇਹਦੇ ਇਲਾਵਾ ਇੱਕ ਚੀਜ਼ ਹੋਰ ਸਾਨੂੰ ਸਮਝਣੀ ਪਊਗੀ ਕਿ ਜਿਹੜਾ ਜਿਵੇਂ ਤਿਲਾਂ ਦਾ ਤੇਲ ਹੈ ਤੁਹਾਡਾ, ਜਿਵੇਂ ਓਲਿਵ ਆਇਲ ਹੈ, ਇਹ ਜਿਹੜੇ ਫਰੂਟ ਤੋਂ ਆਏ ਹੋਏ ਆਇਲ ਨੇ, ਸੀਡਸ ਤੋਂ ਆਏ ਹੋਏ ਆਇਲ ਨੇ, ਇਹ ਲੋ ਟੈਂਪਰੇਚਰ ਦੇ ਉੱਤੇ ਸਮੋਕਿੰਗ ਪੁਆਇੰਟ ਹੈ ਇਹਨਾਂ ਦਾ। ਇਹਨੂੰ ਜਦ ਅਸੀਂ ਤਲਣ ਵਾਸਤੇ ਯੂਜ਼ ਕਰਦੇ ਹਾਂ, ਹੋਰ ਕਰਨ ਵਾਸਤੇ ਬਣਦਾ, ਇਹ ਵੀ ਹਾਈਡਰੋਜਨੇਟਿਡ ਫੈਟ ਬਣ ਜਾਂਦਾ, ਟਵਿਸਟ ਹੋ ਜਾਂਦਾ। ਇਹ ਕੱਚੇ ਖਾਣ ਵਾਸਤੇ ਬਣੇ ਹੋਏ ਨੇ। ਤੋ ਜਿਹੜੇ ਸਾਡੇ ਹਾਈ ਟੈਂਪਰੇਚਰ ਝੱਲਣ ਵਾਲੇ ਜਿਹੜੇ ਤੁਹਾਡੇ ਖਾਣੇ ਨੇ, ਜੇ ਤੁਸੀਂ ਤਲਾਈ ਕਰਨੀ ਹੈ, ਫਰਾਈ ਕਰਨਾ ਹੈ, ਸਭ ਤੋਂ ਵਧੀਆ ਸਰੋਂ ਦਾ ਤੇਲ, ਫਿਰ ਕੋਕੋਨਟ ਆਇਲ, ਸ਼ਰੀਫਲ ਕਹਿੰਦੇ ਨੇ ਉਹਨੂੰ, ਨਾਰੀਅਲ, ਫਿਰ ਜਿਹੜਾ ਤੁਹਾਡਾ ਗਊ ਮੱਝ ਦਾ ਹੈਗਾ ਉਹ ਹੈ ਹੀ ਹੈ। ਹੁਣ ਪਿਛਲੀ ਵੀਡੀਓ ਜੇ ਤੁਹਾਨੂੰ ਯਾਦ ਹੋਵੇ, ਆਂਡੇ ਦੇ ਵਿੱਚ ਤੁਸੀਂ ਬੜਾ ਮੇਰੇ ਮਗਰ ਡੰਡਾ ਲੈ ਕੇ ਪਏ ਸੀ ਵੀ ਦੇਸੀ ਮੁਰਗੀ, ਬਲੈਤੀ ਮੁਰਗੀ। ਜਿਹੜੀ ਗਾਂ ਨੂੰ ਖੁੱਲ੍ਹਾ ਚਾਰਿਆ ਹੋਊਗਾ, ਜਿਹੜੀ ਮੈਂਸ ਨੂੰ ਖੁੱਲ੍ਹਾ ਚਾਰਿਆ ਹੋਊਗਾ, 8 ਤੋਂ 9 ਗੁਣਾ ਬੈਟਰ ਘਿਓ ਹੁੰਦਾ ਉਹਦਾ। ਔਰ ਮੱਝ ਦਾ ਜਿਹੜਾ ਘਿਓ ਹੈ ਉਹ ਗਾਂ ਦੇ ਬਰਾਬਰ ਹੀ ਹੈ, ਉਸ ਤੋਂ ਵਧੀਆ ਹੀ ਹੈ, ਮਾੜਾ ਨਹੀਂ ਹੈਗਾ। A2 fat ਹੈ ਇਹ। ਰੌਲਾ ਪਾਈ ਜਾਓ ਤੁਸੀਂ ਦੇਸੀ ਘਿਓ, ਦੇਸੀ ਘਿਓ ਦਾ ਇਹ ਨਹੀਂ ਹੈ ਵੀ ਮਾੜਾ। ਸਾਡੇ ਨਾ ਇੱਥੇ ਇੱਕ ਪ੍ਰੋਬਲਮ ਹੈ ਹਿੰਦੁਸਤਾਨੀਆਂ ਨੂੰ, ਉਹ ਜੇ ਕਿਸੇ ਚੀਜ਼ ਨੂੰ ਵਧੀਆ ਕਹਿੰਦੇ ਉਹ ਵੀ ਵਧਾ ਕੇ ਕਹਿੰਦੇ ਆ, ਘਟੀਆ ਕਹਿੰਦੇ ਆ ਉਹ ਵੀ ਘਟਾ ਕੇ ਕਹਿੰਦੇ ਆ। ਕਿਉਂ ਵਧੀਆ ਕਹਿੰਦੇ ਨੇ? ਕਿਉਂਕਿ ਜੀ ਉਹਨੇ ਲਿਖਤਾ, ਉਹਨੇ ਕਹਿਤਾ, ਆਪਣੀ ਫਾਈਂਡਿੰਗ ਕੋਈ ਨਹੀਂ ਹੈਗੀ, ਉਹਦੇ ਤੇ ਹੀ ਡਾਂਗ ਅਸੀਂ ਚੱਕ ਲੈਂਦੇ ਹਾਂ। ਤਾਂ ਜਿਵੇਂ ਮੈਂ ਪਿਛਲੀ ਵਾਰੀ ਵੀਡੀਓ 'ਚ ਗੱਲ ਕਰੀ ਸੀ, ਮੈਂ ਫੇਰ ਇਹੀ ਗੱਲ ਕਰੂੰਗਾ, ਤੁਸੀਂ ਆਪਣੀ ਪੜਚੋਲ ਕਰੋ, ਤੁਸੀਂ ਆਪਣੀ ਪੜਚੋਲ ਕਰੋ, ਆਪਣਾ ਲਿਪਿਡ ਪ੍ਰੋਫਾਈਲ, ਲਿਪਿਡ ਕਹਿੰਦੇ ਨੇ ਫੈਟ ਨੂੰ, ਠੀਕ ਹੈ, ਪ੍ਰੋਫਾਈਲ ਮਤਲਬ ਸਾਰਾ ਲਿਪਿਡ ਪ੍ਰੋਫਾਈਲ ਚੈੱਕ ਕਰਾ ਲਓ। ਤੁਹਾਡਾ LDL ਕਿੰਨਾ ਹੈ, HDL ਕਿੰਨਾ ਹੈ, VDL ਕਿੰਨਾ ਹੈ, ਟ੍ਰਾਈਗਲਾਈਸਰਾਈਡ ਕਿੰਨਾ, ਉਹ 4 3 ਲਹੂ ਚੋਂ ਨਾਪ ਦੂਗਾ ਮਿਕਦਾਰ। ਉਸ ਤੋਂ ਬਾਅਦ ਘਿਓ ਖਾਣਾ ਸ਼ੁਰੂ ਕਰ ਦਿਓ, ਮਹੀਨੇ ਬਾਅਦ ਫਿਰ ਟੈਸਟ ਕਰਾ ਲਓ। ਉਹ ਕਹਿੰਦਾ ਜਜਮਾਨਾ ਕਿੰਨੇ ਬਾਲ ਕਿੱਡੇ ਕਿੱਡੇ ਲੰਬੇ ਨੇ, ਉੱਥੇ ਹੀ ਆ ਜਾਣਗੇ ਤੁਹਾਡੇ ਸਾਹਮਣੇ। ਉਹਦਾ ਅਸੀਂ ਸਿਰਫ ਵੀਡੀਓ ਸੁਣ ਕੇ ਜਾਂ ਕਿਸੇ ਨੂੰ ਸੁਣ ਕੇ, ਕਿਉਂਕਿ ਉਹ ਬੰਦਾ ਮੇਰੀ ਮੱਤ ਦੇ ਨਾਲ ਰਲਦਾ, ਉਹਦੀ ਗੱਲ ਠੀਕ ਹੈ, ਇਹਦੀ ਗਲਤ ਹੈ, ਇਹਦੇ ਚੋਂ ਬਾਹਰ ਆਉਣਾ ਪਊਗਾ ਸਾਨੂੰ, ਸਾਨੂੰ ਉਹਨਾਂ ਦੇ ਆਸਣ 'ਤੇ ਆਉਣਾ ਪਊਗਾ। ਘਿਓ, ਦੇਸੀ ਘਿਓ ਸਭ ਤੋਂ ਜ਼ਿਆਦਾ ਜ਼ਰੂਰੀ ਹੈ ਤੁਹਾਡੀ ਡਾਈਟ ਦੇ ਅੰਦਰ। ਤੇ ਜੇ ਹੁਣ ਅਗਲਾ ਸਵਾਲ, ਜੇ ਤੁਸੀਂ ਤੁਸੀਂ ਇਹ ਕਰੋਗੇ ਕਿੰਨਾ, ਬਟ ਮੈਂ ਇਹ ਸਮਝ ਰਿਹਾ ਸੀ ਕਿ ਤੁਸੀਂ ਮੈਨੂੰ ਇਹ ਪੁੱਛੋਗੇ ਕਿ ਦੁੱਧ, ਦਹੀਂ, ਮੱਖਣ ਤੇ ਦੇਸੀ ਘਿਓ, ਫੈਟ ਤਾਂ ਉਹੀ ਹੈ ਨਾ, ਹੈ ਤਾਂ ਦੁੱਧ ਦੇ ਵਿੱਚ ਹੀ ਫੈਟ ਹੈ ਨਾ, ਉਹਦੇ ਤੇ ਤੁਕ ਵੀ ਹੈਗੀ ਆ ਵੀ ਜਿਵੇਂ ਦੁੱਧ ਦੇ ਅੰਦਰ ਦੀ ਫੈਟ ਤੁਹਾਨੂੰ ਦਿਖਾਈ ਦਿੰਦੀ, ਰੱਬ ਤੁਹਾਡੇ ਅੰਦਰ ਨਹੀਂ ਦਿਖਾਈ ਦਿੰਦਾ।
ਕਿੰਨਾ ਕੁ?
ਤੋ ਜਦੋਂ ਤੁਸੀਂ ਦੁੱਧ ਆਪਾਂ ਚੋਂਦੇ ਹਾਂ, ਉਹਦੇ ਵਿੱਚ ਮਾੜੇ ਜੀਵਾਣੂਆਂ ਦਾ ਅਟੈਕ ਹੁੰਦਾ ਜਿਹਨੂੰ ਫਟ ਜਾਣਾ, ਇਸੇ ਕਰਕੇ ਉਹਨੂੰ ਗਰਮ ਕਰਨਾ ਪੈਂਦਾ ਜਾਂ ਉਬਾਲਣਾ ਪੈਂਦਾ। ਜਦੋਂ ਤੁਸੀਂ ਉਹਨੂੰ ਉਬਾਲਤਾ, ਉਹਦੇ ਅੰਦਰ ਦੇ ਚੰਗੇ ਮਾੜੇ ਸਾਰੇ ਜੀਵਾਣੂ ਮਰ ਗਏ, ਤਾਂ ਉਹਦੇ ਉਹ ਪ੍ਰੋਬਾਇਓਟਿਕ ਨਹੀਂ, ਚੰਗੇ ਜੀਵਾਣੂ ਸਾਨੂੰ ਬਹੁਤ ਜ਼ਰੂਰੀ ਨੇ ਅੰਦਰ ਪੇਟ ਦੇ ਵਿੱਚ, ਉਹ ਮਰ ਗਏ। ਲੇਕਿਨ ਜਦੋਂ ਅਸੀਂ ਦਹੀਂ ਜਮਾਤਾ ਤਾਂ ਉਹ ਜੀਵਾਣੂ ਉਹਦੇ ਵਿੱਚ ਆ ਗਏ। ਤਾਂ ਦੁੱਧ ਨਾਲੋਂ ਦਹੀਂ ਚੰਗਾ।
ਦਹੀਂ ਚੰਗਾ।
ਜਦ ਦਹੀਂ ਨੂੰ ਤੁਸੀਂ ਰਿੜਕਤਾ, ਦੁੱਧ ਦੇ ਵਿੱਚ ਦੋ ਤਰ੍ਹਾਂ ਦੀਆਂ ਪ੍ਰੋਟੀਨਸ ਹੁੰਦੀਆਂ। ਪ੍ਰੋਟੀਨ ਦੀ ਚਰਚਾ ਪਿਛਲੀ ਵੀਡੀਓ ਦੇਖ ਲਿਓ ਤੁਸੀਂ, ਉਹਦੇ 'ਚ ਅਸੀਂ ਕੀਤੀ ਸੀਗੀ ਆਂਡੇ ਵਾਲੀ ਵੀਡੀਓ ਦੇ ਵਿੱਚ ਕਿ ਪ੍ਰੋਟੀਨਸ ਕਿੰਨੀਆਂ ਜ਼ਰੂਰੀ ਨੇ ਔਰ ਕੀ ਕੰਮ ਕਰਦੀਆਂ ਨੇ। ਹੁਣ ਦੋ ਤਰ੍ਹਾਂ ਦੀਆਂ ਪ੍ਰੋਟੀਨਸ ਹੁੰਦੀਆਂ, ਕਿ ਹੁੰਦੀ ਹੈ ਕੇਸੀਨ ਤੇ ਇੱਕ ਹੁੰਦੀ ਹੈ ਵੇ ਪ੍ਰੋਟੀਨ। ਵੇ ਪ੍ਰੋਟੀਨ ਹੈ ਜਿਹੜਾ ਵੇ ਪਾਊਡਰ ਆ ਭਲਵਾਨ ਖਾਂਦੇ ਨੇ ਕਰਨ ਵਾਸਤੇ, ਇਹ ਵਾਟਰ ਸੋਲਿਊਬਲ ਹੁੰਦੀ ਹੈ, ਪਾਣੀ 'ਚ ਘੁਲ ਜਾਂਦੀ ਹੈ। ਜਦੋਂ ਤੁਸੀਂ ਉਹਨੂੰ ਰਿੜਕਦੇ ਹੋ ਤਾਂ ਉਹ ਜਿਹੜਾ ਪਾਣੀ ਉਹਦੇ 'ਚੋਂ ਨਿਕਲ ਜਾਂਦਾ, ਵੇ ਪ੍ਰੋਟੀਨ ਉਹਦੇ 'ਚ ਨਿਕਲ ਗਈ, ਜਿਹਨੂੰ ਸੁੱਟ ਦਿੰਦੇ ਤੁਸੀਂ ਲੱਸੀ 'ਚ ਤਾਂ ਪੀ ਲਈ ਠੀਕ ਹੈ, ਨਹੀਂ ਤਾਂ ਸਿੱਟਤੀ ਉਹ। ਤਾਂ ਹੁਣ ਉਹਦੇ ਵਿੱਚ ਇੱਕ ਪ੍ਰੋਟੀਨ ਘਟ ਗਈ ਮੱਖਣ ਦੇ ਵਿੱਚ, ਤਾਂ ਦਹੀਂ ਮੱਖਣ ਨਾਲੋਂ ਚੰਗੀ। ਹੁਣ ਜਦ ਤੁਸੀਂ ਮੱਖਣ ਨੂੰ ਕਲੈਰੀਫਾਈਡ ਬਟਰ, ਅੰਗਰੇਜ਼ੀ ਦੇ ਵਿੱਚ ਘਿਓ ਨੂੰ ਕਹਿੰਦੇ ਕਲੈਰੀਫਾਈਡ ਬਟਰ, ਜਦ ਉਹਨੂੰ ਤੁਸੀਂ ਗਰਮ ਕਰਦੇ ਹੋ ਤਾਂ ਗਰਮ ਹੋਣ ਦੇ ਨਾਲ ਜਿਹੜੇ ਵਾਟਰ ਸੋਲੂਬਲ ਵਿਟਾਮਿਨਸ ਆ ਉਹ ਮੱਚ ਜਾਂਦੇ ਨੇ ਸਾਰੇ। ਸਾਡੀ ਬਾਡੀ ਨੂੰ ਤਾਂ 37 ਡਿਗਰੀ 'ਤੇ ਪ੍ਰੋਸੈਸ ਕਰਨਾ, ਉਹ 100 'ਤੇ ਗਿਆ, ਉਹ ਮੱਚ ਗਏ। ਕੁਛ ਮੱਚ ਕੇ ਜਿਹੜੇ ਤੁਹਾਡੇ ਅੰਦਰ ਡੀਨੇਚਰ ਪ੍ਰੋਟੀਨ ਆ ਉਹ ਥੱਲੇ ਬੈਠ ਜਾਂਦੇ ਨੇ, ਛਿੱਦੀ ਕਹਿੰਦੇ ਨੇ, ਬਰਾਊਨ। ਤੋਂ ਮਗਰ ਜਿਹੜਾ ਬਚਿਆ ਉਹ ਸਿਰਫ ਔਰ ਸਿਰਫ ਫੈਟ ਬਚੀ। ਤੋਂ ਬੈਸਟ ਮਿਲਕ ਪ੍ਰੋਡਕਟ ਜਿਹੜਾ ਹੈਗਾ ਉਹ ਹੈ ਦਹੀਂ। ਪ੍ਰੋਬਾਇਓਟਿਕ ਹੈ, ਸਾਰੀਆਂ ਪ੍ਰੋਟੀਨਸ ਨੇ ਉਹਦੇ ਵਿੱਚ, ਉਹ ਸਭ ਤੋਂ ਵਧੀਆ ਹੈਗਾ। ਤੋਂ ਘਿਓ ਜਿਹੜਾ ਹੈਗਾ ਇਹ ਸਾਨੂੰ ਰੋਜ਼ ਦਾ 25 ਤੋਂ 30 ਗ੍ਰਾਮ ਤਾਂ ਮਿਨੀਮਮ, ਮਤਲਬ ਤੁਹਾਨੂੰ ਵੈਸੇ ਕੈਲਕੂਲੇਸ਼ਨ ਹੈ ਵੀ ਤੁਹਾਡਾ weight ਹੈ ਗੁਣਾ 0.5 ਦੇ ਨਾਲ ਗੁਣਾ ਕਰਕੇ ਉਨੇ ਗ੍ਰਾਮ ਖਾ ਲਓ, ਇੰਨੇ ਚੱਕਰ 'ਚ ਪੈਣ ਦੀ ਜ਼ਰੂਰਤ ਨਹੀਂ ਹੈਗੀ। ਤਾਂ ਘਿਓ ਜਿਹੜਾ ਤੜਕੇ ਵਾਸਤੇ ਜਿਹਦੇ ਤੁਸੀਂ ਕੁਛ ਕੁੱਕ ਕਰਨਾ, ਉਹ ਮੈਂ ਜਿਵੇਂ ਪਹਿਲਾਂ ਕਿਹਾ ਦੇਸੀ ਘਿਓ, ਨਾਰੀਅਲ ਅਤੇ ਸਰ੍ਹੋਂ ਦਾ ਤੇਲ। ਅਤੇ ਜਿਹੜਾ ਤੁਸੀਂ ਕੱਚਾ ਖਾਣਾ ਜਿਵੇਂ ਓਲਿਵ ਆਇਲ ਹੈ, ਸਲਾਦ 'ਤੇ ਕੱਚਾ ਪਾ ਕੇ ਖਾਓ, ਤਿਲਾਂ ਦਾ ਤੇਲ ਹੈ ਉਹਨੂੰ ਕੱਚਾ ਪਾ ਕੇ ਖਾਓ। ਲੇਕਿਨ ਜੇ ਤੁਸੀਂ ਸਰ੍ਹੋਂ ਦੇ ਤੇਲ ਨੂੰ ਜਾਂ ਕੋਕੋਨਟ ਆਇਲ ਨੂੰ ਵੀ ਬਾਰ-ਬਾਰ ਗਰਮ ਕਰੋਗੇ ਤਾਂ ਉਹ ਵੀ ਟਵਿਸਟ ਹੋ ਕੇ ਟਰਾਂਸਫੈਟ ਹੀ ਬਣ ਜਾਣਗੇ, ਉਹ ਹਾਈਡਰੋਕਾਰਬਨ ਚੇਂਜ ਉਹਦੇ ਟਵਿਸਟ ਹੋ ਜਾਣਗੇ ਔਰ ਉਹ ਫਿਰ ਉਹ ਜ਼ਹਿਰ ਹੋ ਜਾਊਗਾ। ਇੱਕ ਵਾਰੀ ਤੋਂ ਜ਼ਿਆਦਾ ਵਾਰੀ-ਵਾਰੀ ਉਹਨੂੰ ਉਬਾਲਣਾ ਨਹੀਂ। ਤਿਲਾਂ ਤੁਲਾਂ ਵਾਲੇ ਜਿਹੜੇ ਤੇਲ ਨੇ ਇਹਨਾਂ ਨੂੰ ਇੱਕ ਵਾਰੀ ਵੀ ਗਰਮ ਕਰੋਗੇ ਤਾਂ ਗੜਬੜ ਕਰਨਗੇ ਇਹ। ਜਿਹੜੇ ਰਿਫਾਈਨਡ ਆਇਲ ਨੇ ਇਹ ਤੁਹਾਡੇ ਅੰਦਰ ਹਜਮ ਹੀ ਨਹੀਂ ਹੁੰਦੇ।
ਮੱਖਣੀ ਸਾਹਿਬ, ਮੈਨੂੰ ਲੱਗਾ ਰਿਫਾਇੰਡ ਤੇਲ ਵਾਲਿਆਂ ਨੇ ਤਾਂ ਪ੍ਰਚਾਰ ਕੀ ਕਰ ਕਿ ਸਾਰਾ ਕੁਝ ਪ੍ਰਚਾਰ ਗੱਲ ਵਪਾਰ ਹੈ ਨਾ, ਲੱਖਾਂ ਬੰਦਾ ਗੱਡੀ ਚੜ੍ਹਾ ਦਿਆ ਹੋਣਾ ਹੁਣ ਤੱਕ, ਕਿੰਨੇ ਬੰਦੇ ਰਿਫਾਇੰਡ ਖਾਈ ਗਏ, ਸਾਲਾਂ ਤੇ ਖਾਂਦੇ ਰਹੇ।
ਜਿਹੜੇ ਦੇਖੋ, ਸਟੱਡੀ ਇਹ ਕਹਿੰਦੀ ਹੈ ਕਿ ਤੁਹਾਨੂੰ ਕੋਈ ਵੀ ਰੋਗ ਪਕੜਨਾ, ਜਿਵੇਂ ਕੈਂਸਰ ਹੈ, 25 ਸਾਲ ਤੁਹਾਡਾ ਸਰੀਰ ਲੜਦਾ ਉਹਦੇ ਨਾਲ। ਸਾਡੀ ਉਮਰ ਵਾਲੇ ਬੰਦਿਆਂ ਨੇ 20-22 ਸਾਲ ਦੀ ਉਮਰ ਤੋਂ ਬਾਅਦ ਸਾਨੂੰ ਇਹ ਸਾਰੇ ਨਾਟਕ ਦੇ ਵਿੱਚ ਅਸੀਂ ਫਸੇ, ਤਾਂ ਅਸੀਂ 55 60 ਪਹੁੰਚ, 75, ਇਹ ਤੋਂ ਵੱਧ ਨਹੀਂ ਜਾਂਦੀ ਮਿਆਦ। ਮੇਰੇ ਆਲੇ ਆਲੇ ਦੁਆਲੇ ਵਾਲੇ 50-50 ਵਾਲੇ ਕਈ ਉੜ ਗਏ। ਜਿਹੜੇ ਅੱਜ ਜੰਮ ਰਹੇ ਨੇ ਜਵਾਕ, ਉਹਨਾਂ ਨੂੰ 25 ਸਾਲ ਦੀ ਉਮਰ ਦੇ ਵਿੱਚ ਹੀ ਸਾਰੀਆਂ ਪ੍ਰੋਬਲਮਸ ਆਉਣਗੀਆਂ। ਇਹ ਸਾਰੀਆਂ ਸਟੱਡੀਜ਼ ਨੇ, ਜਾ ਕੇ ਇੰਟਰਨੈਟ ਤੇ ਚੈੱਕ ਕਰ ਲਿਓ। ਹਾਂ, ਹੁਣ ਗਰਬੇ ਦੇ ਵਿੱਚ ਉੱਥੇ 13 ਸਾਲ ਦਾ ਮੁੰਡਾ ਮਰਿਆ, NDTV।
ਗਰਬਾ? ਗਰਬਾ ਕਿੱਥੇ?
ਗੁਜਰਾਤ ਦੇ ਵਿੱਚ।
ਕਾਸ ਗੱਲ?
ਗੜਬਾ ਖੇਡਦੇ ਖੇਡਦੇ ਕਿੰਨੇ ਲੋਕ ਮਰੇ ਸੀ, ਉਹਨਾਂ ਚੋਂ ਸਭ ਤੋਂ ਛੋਟਾ ਉਮਰ ਦਾ 13 ਸਾਲ, 17 ਸਾਲ ਦੀ ਉਮਰ ਦਾ।
ਅੱਛਾ ਅੱਛਾ। ਉਹਨੂੰ ਕਿਆ ਹੋ ਗਿਆ ਤਾ?
Heart attack.
ਅੱਛਾ।
ਡਾਕਟਰਾਂ ਦਾ ਹਾਰਟ ਅਟੈਕ ਹੀ ਦੱਸਣਾ ਨਾ, ਜੜ ਕਿੱਥੇ ਆ ਉਹਨੂੰ ਛੱਡੋ ਤੁਸੀਂ। ਫੂਡ ਦੀ ਜਿਹੜੀ ਜੜ ਹੈ, ਸਟ੍ਰੈਸ ਦੀ ਜੜ ਹੈ, ਤੁਹਾਡੀ ਗਟ ਬਾਇਓਮ ਦੀ ਜੜ ਹੈ। ਲੰਬੇ ਵਿਸ਼ਾ ਨੇ, ਇਹਨਾਂ ਤੇ ਚਰਚਾ। ਅੱਜ ਆਪਾਂ ਜੇ ਘਿਓ ਨੂੰ ਹੀ ਸਟਿਕ ਕਰੀਏ ਤੋ ਜਿੰਨੇ ਸਾਡੇ ਬਜ਼ੁਰਗ ਸੀਗੇ, ਘਿਓ ਖਾਂਦੇ ਸੀ ਉਹ, ਮੱਖਣ ਖਾਂਦੇ ਸੀ ਉਹ, ਉਹਨਾਂ ਚੋਂ ਕਿੰਨਿਆਂ ਨੂੰ ਹਾਰਟ ਅਟੈਕ ਹੋਇਆ ਜੀ ਦੱਸਿਓ?
ਹੂੰ
ਕਿੰਨਾ ਦੀ ਉਹਨਾਂ ਦੇ ਉਹ ਜੰਮੀ ਹੈ, ਜੰਮਦੀ ਹੈ ਸ਼ੂਗਰ, ਚੀਨੀ। ਇਹ ਜਿਹੜਾ ਪ੍ਰਚਾਰ ਪ੍ਰਸਾਰ ਕਰਦੇ ਨੇ, ਚੀਨੀ ਦਾ ਹੀ ਪ੍ਰਚਾਰ ਪ੍ਰਸਾਰ ਕਰਦੇ ਆ। ਔਰ ਜਦੋਂ ਤੁਸੀਂ ਮਿੱਠਾ ਖਾਂਦੇ ਹੋ, ਤੁਹਾਡੇ ਦਿਮਾਗ 'ਚ ਡੋਪਾਮਾਈਨ ਸਕਰੀਟ ਹੁੰਦਾ। ਡੋਪਾਮਾਈਨ ਕੀ ਹੈ? ਉਹ ਤੁਹਾਨੂੰ ਕਹਿੰਦਾ ਨਜ਼ਾਰਾ ਆ ਗਿਆ, ਹੋਰ ਖਾ। ਜਿਹਨੂੰ ਲਤ ਕਹਿੰਦੇ ਆ, ਜਿਹਨੂੰ ਐਡਿਕਸ਼ਨ ਕਹਿੰਦੇ ਆ।
ਹੂੰ
ਚਿੱਟੇ ਵਾਲਿਆਂ ਨੂੰ ਵੀ ਉਹੀ ਐਡਿਕਸ਼ਨ ਹੁੰਦੀ ਹੈ, ਮਿੱਠਾ ਖਾਣ ਵਾਲਿਆਂ ਨੂੰ ਬਰਾਬਰ ਦੀ ਐਡਿਕਸ਼ਨ ਹੈ। ਓਨੇ ਲੋਕ ਚਿੱਟੇ ਨਾਲ ਨਹੀਂ ਮਰਦੇ ਜਿੰਨੇ ਡਾਇਬਟੀਜ਼ ਨਾਲ ਮਰਦੇ ਨੇ।
ਹੂੰ
ਸ਼ੂਗਰ ਖਾਣ ਨੂੰ ਨਸ਼ਾ ਨਹੀਂ ਮੰਨਦੇ ਅਸੀਂ, ਸਭ ਤੋਂ ਬੜਾ ਨਸ਼ਾ। ਅਗਲਾ ਕਹਿੰਦਾ ਯਾਰ ਗੁੜ ਨਹੀਂ ਛੱਡਿਆ ਜਾਂਦਾ, ਇਹਦਾ ਮਤਲਬ ਨਸ਼ਾ ਹੈ।
ਹੂੰ।
ਹੋਰ ਤੁਹਾਨੂੰ ਚੀਜ਼ ਦੱਸ ਦੇਵਾਂ, ਇਹਨੂੰ ਤੇਲ ਨੂੰ ਜਮਾ ਕੇ ਜਿਹੜਾ ਵੇਚਦੇ ਨੇ, ਡਾਲਡਾ ਉਹੀ ਤਾਂ ਹੈ ਨਾ, ਵੈਜੀਟੇਬਲ ਆਇਲ ਨੂੰ ਜਮਾ ਕੇ ਵੇਚਦੇ ਨੇ, ਉਹਦੀ ਹਾਈਡਰੋਜਨ ਨੂੰ ਟਵਿਸਟ ਕਰਕੇ ਤਾਂ ਕਿ ਉਹ ਜ਼ਹਿਰ ਬਣ ਜਾਵੇ, ਹੈ ਨਾ। ਸਨ 76 ਤੋਂ ਪਹਿਲਾਂ ਲਾਰਡ, ਸੂਰ ਦੀ ਚਰਬੀ, ਟੈਲੋ, ਬੀਫ, ਗਊਆਂ ਮੱਝਾਂ ਦੀ ਚਰਬੀ ਫ੍ਰੀ ਵਿਕਦੀ ਹੈ, ਫ੍ਰੀ ਵਰਗੀ। ਇਹ ਇੰਪੋਰਟ ਕਰਦੇ ਸੀ ਇਹ, ਇਹਨੂੰ ਡਾਲਡੇ ਕਹਿ ਕੇ ਵੇਚਦੇ ਸੀ।
ਅੱਛਾ।
ਇਹ ਮੈਂ ਕੋਈ ਆਪਣੇ ਕੋਲੋਂ ਨਹੀਂ ਕਹਿ ਰਿਹਾ, ਮੈਂ ਸੋਸ਼ਲ ਮੀਡੀਆ ਤੇ ਤੁਹਾਨੂੰ ਕਹਿ ਰਿਹਾ। 76 ਦੇ ਵਿੱਚ ਪਾਰਲੀਮੈਂਟ 'ਚ ਮੁੱਦਾ ਉੱਠਿਆ ਸੀਗਾ, ਤੋਂ ਹਿੰਦੁਸਤਾਨ ਦੇ ਵਿੱਚ ਕੋਈ ਬਾਹਮਣ ਨਹੀਂ ਛੱਡਿਆ ਇਹਨਾਂ ਨੇ ਜਿਹਨੂੰ ਗਊ ਮਾਸ ਨਾ ਖਵਾਇਆ ਹੋਵੇ, ਮਾਸ ਵੀ ਉਹ ਵੀ ਗਊ ਦਾ।
ਹੂੰ।
ਫਿਰ ਉਹ ਮੁੱਦਾ ਉੱਠਿਆ, ਫਿਰ ਇਹ ਬੈਨ ਹੋਈ, ਤਾਂ ਹੁਣ ਉਹਦੇ ਉੱਤੇ ਵੈਜੀਟੇਬਲ ਆਇਲ ਲਿਖਣਾ ਸ਼ੁਰੂ ਕਰਿਆ। ਤੋ ਜਿਹੜਾ ਇਹ ਤੁਹਾਡਾ ਰਿਫਾਈਨਡ ਆਇਲ ਹੈ, ਜਿਹੜੇ ਵੀ ਰਿਫਾਈਨਡ ਆਇਲ ਹੈ ਜਿਹੜੇ ਜੰਮੇ ਨੇ, ਇਹਦਾ ਹੁਣ ਇਹਨਾਂ ਨੇ ਬਟਰ ਬਣਾਉਣਾ ਸ਼ੁਰੂ ਕਰਤਾ, ਮਾਰਗਰੀਨ ਕਹਿੰਦੇ ਨੇ ਉਹਨੂੰ।
ਜਿਹੜਾ ਮੱਖਣ ਵੇਚ ਰਹੇ ਆ,
ਹਾਂ, ਉਹ ਕਹਿੰਦੇ ਨੇ ਜੀ ਇਹ ਮੱਖਣ ਨਾਲੋਂ ਬੈਟਰ ਹੈ ਕਿਉਂਕਿ ਵੈਜੀਟੇਬਲ ਆਇਲ ਦਾ ਬਣਿਆ ਹੋਇਆ। ਉਹਨੂੰ ਹਜਮ ਕਰਨ ਦੀ ਵਿਵਸਥਾ ਸਰੀਰ ਦੇ ਅੰਦਰ ਐਂਜ਼ਾਈਮ ਹੀ ਨਹੀਂ ਹੈਗੇ ਕਿ ਉਹਨੂੰ ਡਾਈਜੈਸਟ ਕਰ ਸਕੇ।
ਉਹ ਵੀ ਤਬਾਹੀ ਮਚਾਏਗਾ।
ਮਰਵਾਊਗਾ। ਤੁਹਾਡੇ ਅੰਦਰ ਕਿੰਨਾ ਕੁ ਜੰਮ ਚੁੱਕਿਆ, ਮੇਰੇ ਅੰਦਰ ਇਹ ਤਾਂ ਪਤਾ ਨਹੀਂ ਨਾ। ਅੱਜ ਜਿੰਨੀ ਦੇਰ ਤੱਕ ਸਾਡੇ ਸਰੀਰ ਦੇ ਅੰਗ 70-80% ਮਰ ਨਹੀਂ ਜਾਂਦੇ ਨਾ, ਉਦੋਂ ਤੱਕ ਤਾਂ ਇਹ ਚੱਲੀ ਜਾਂਦਾ, ਉਦੋਂ ਤੱਕ ਤਾਂ ਡਾਕਟਰ ਦੀ ਪਕੜ 'ਚ ਵੀ ਨਹੀਂ ਆਉਂਦਾ ਵੀ ਇਹ ਬਿਮਾਰ ਹੋ ਗਿਆ, ਕਿਉਂਕਿ ਉਨਾ ਕੁ ਕੰਮ ਤਾਂ ਇਹ ਮਰਦੇ ਮਰਦੇ ਵੀ ਕਰੀ ਜਾਂਦੇ ਨੇ।
ਹੂੰ।
ਤਾਂ ਦੇਸੀ ਘਿਓ ਜਿਹੜਾ ਹੈਗਾ ਇਹ ਬਹੁਤ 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 ਜ਼ਿਆਦਾ ਜ਼ਰੂਰੀ ਹੈ। ਜੇ ਤੁਸੀਂ ਬਿਮਾਰ ਹੋ, ਜੇ ਤੁਸੀਂ ਬਿਮਾਰ ਹੋ, ਪਰਮਾਤਮਾ ਨਾ ਕਰੇ ਤੁਹਾਨੂੰ ਕਿਸੇ ਬਿਮਾਰੀ ਨੇ ਘੇਰਿਆ, ਤਾਂ ਇਹਦਾ ਸੇਵਨ ਕਰਨਾ ਬਹੁਤ ਜ਼ਰੂਰੀ ਹੈ। ਤੇ ਜੇ ਤੁਸੀਂ ਨਹੀਂ ਬਿਮਾਰ ਹੈਗੇ ਔਰ ਤੁਸੀਂ ਚਾਹੁੰਦੇ ਹੋ ਕਿ ਤੁਸੀਂ ਬਿਮਾਰ ਨਾ ਹੋ, ਤਾਂ ਵੀ ਇਹਦਾ ਜਿਹੜਾ ਸੇਵਨ ਹੈ ਉਹ ਬਹੁਤ ਜ਼ਿਆਦਾ ਜ਼ਰੂਰੀ ਹੈ, ਬਿਲਕੁਲ ਖਾਣੇ ਚਾਹੀਦੇ।
2-3 ਚਮਚੇ ਖਾਓ ਰੋਜ਼।
ਪਰ ਇਹ ਨਹੀਂ ਹੈਗਾ ਕਿ ਤੁਸੀਂ ਰੁੱਗ ਭਰ ਕੇ ਫਿਰ ਉਹ ਟਰਾਈਗਲਾਈਸਰਾਈਡਸ ਹੋ ਜਾਣਗੇ, ਉਹ ਅਲੱਗ ਇਸ਼ੂ ਹੈ। ਮੈਂ ਜਿਵੇਂ ਪਹਿਲਾਂ ਚਰਚਾ ਕਰਕੇ ਹਟਿਆ ਵੀ ਅੱਤਵਾਦ ਤਾਂ ਕਿਸੇ ਵੀ ਚੀਜ਼ ਦਾ ਮਾੜਾ ਹੈ, ਸੋਚ ਦਾ, ਖਾਣੇ ਦਾ, ਖਾਣੇ ਦੀ ਇੱਕ ਚੀਜ਼ ਦਾ। ਵਰਲਡ ਸਾਰੀ ਬੁਫੇ ਹੈ, ਸਭ ਕੁਝ ਥੋੜ੍ਹਾ ਥੋੜ੍ਹਾ ਉਹ ਖਾਣਾ ਬਹੁਤ ਜ਼ਰੂਰੀ ਹੈ ਜੀ।